ਟੀਵੀ ਏਐਚਆਈ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਅਤੇ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਮੈਡਮ ਜਤਿੰਦਰ ਕੌਰ ਖੁੰਡੀ ਦੇ ਵਿਧਾਨ ਸਭਾ ਹਲਕਾ ਕਾਦੀਆਂ ਤੋਂ ਮਹਿਲਾ ਵਿੰਗ ਕੋਆਰਡੀਨੇਟਰ ਨਿਯੁਕਤ ਹੋਣ ਉਪਰੰਤ ਆਪਣੇ ਜੱਦੀ ਪਿੰਡ ਖੁੰਡੀ ਪਹੁੰਚਣ ਤੇ ਪਿੰਡ ਵਾਸੀਆਂ ਅਤੇ ਖਾਸ ਕਰਕੇ ਮਹਿਲਾਵਾਂ ਵੱਲੋਂ ਸਰੋਪਾ ਉੱਤੇ ਹਾਰ ਪਾ ਕੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਪਿੰਡ ਦੀਆਂ ਮਹਿਲਾਵਾਂ ਨੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੀ ਇਮਾਨਦਾਰ ਔਰਤ ਸਰਪੰਚ ਨੂੰ ਪੂਰੇ ਵਿਧਾਨ ਸਭਾ ਹਲਕਾ ਕਾਦੀਆਂ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਜਿਸ ਨੇ ਆਪਣੀ ਇਮਾਨਦਾਰੀ ਅਤੇ ਸਿਆਣਪ ਨਾਲ ਲੋਕਾਂ ਵਿੱਚ ਵਿਚਰਦੇ ਹੋਏ ਨੈਸ਼ਨਲ ਅਵਾਰਡ ਪ੍ਰਾਪਤ ਕੀਤਾ ਸੀ। ਨਵ ਨਿਯੁਕਤ ਮਹਿਲਾ ਵਿੰਗ ਕੋਆਰਡੀਨੇਟਰ ਮੈਡਮ ਜਤਿੰਦਰ ਕੌਰ ਖੁੰਡੀ ਨੇ ਆਪਣੇ ਪਿੰਡ ਵਾਸੀਆਂ ਸਮੇਤ ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈਕਮਾਂਡ ਸਮੇਤ ਸੂਬਾ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕਰਦਿਆਂ ਮਹਿਲਾਵਾਂ ਨੂੰ ਸੰਦੇਸ਼ ਦਿੱਤਾ ਕਿ ਆਪਣੇ ਘਰਾਂ ਦੀ ਰਸੋਈ ਤੱਕ ਸੀਮਤ ਨਾ ਰਹਿਣ, ਬਲਕਿ ਸਿਆਸਤ ਵਿੱਚ ਹਿੱਸਾ ਲੈ ਕੇ ਦੇਸ਼ ਅਤੇ ਪੰਜਾਬ ਦੀ ਖੁਸ਼ਹਾਲੀ ਲਈ ਆਪਣਾ ਯੋਗਦਾਨ ਪਾਉਣ। ਮੈਡਮ ਜਤਿੰਦਰ ਕੌਰ ਖੁੰਡੀ ਨੇ ਕਿਹਾ ਕਿ ਉਹ ਮਹਿਲਾਵਾਂ ਨੂੰ ਲਾਮਬੰਦ ਕਰਕੇ ਇੱਕ ਇਮਾਨਦਾਰ ਪਾਰਟੀ ਦੇ ਝੰਡੇ ਹੇਠ ਇਕੱਠੇ ਕਰਕੇ ਮਹਿਲਾ ਸ਼ਕਤੀ ਨੂੰ ਮਜ਼ਬੂਤ ਕਰਨਗੇ। ਇਸ ਮੌਕੇ ਤੇ ਪੰਚ ਬਬਲੀ ਪਾਸੋ, ਜਗੀਰ, ਕਵਲਜੀਤ ਸਿੰਘ, ਬੂਟਾ ਸਿੰਘ, ਅਮਨਦੀਪ ਸਿੰਘ, ਲਖਬੀਰ ਸਿੰਘ, ਸਤਨਾਮ ਸਿੰਘ, ਦਿਲਬਾਗ ਸਿੰਘ, ਮੇਜਰ ਸਿੰਘ, ਜਗੀਰ ਸਿੰਘ, ਕਸ਼ਮੀਰ ਸਿੰਘ, ਸੰਗਾਰਾ ਸਿੰਘ, ਰਣਜੀਤ ਸਿੰਘ, ਬਖਤਾਵਰ ਸਿੰਘ, ਮੁਖਤਿਆਰ ਸਿੰਘ ਤੋਂ ਇਲਾਵਾ ਪਿੰਡ ਦੀਆਂ ਬਹੁਤ ਵੱਡੀ ਗਿਣਤੀ 'ਚ ਮਹਿਲਾਵਾਂ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤੇ ਜਿਹੜਾ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਪੂਰੇ ਹਲਕੇ ਦੀ ਕੋਆਰਡੀਨੇਟਰ ਵੂਮਨ ਸੈੱਲ ਵੱਲੋਂ ਲਾਇਆ ਗਿਆ। ਮੈਂ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਤੇ ਆਪਣੇ ਹਲਕਾ ਇੰਚਾਰਜ ਭਾਜੀ ਜਗਰੂਪ ਸਿੰਘ ਦਾ ਧੰਨਵਾਦ ਕਰਨੀ ਹੈ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਐਡੀ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ। ਮੈਂ ਮਾ- ਅਹ ਆਸ ਕਰਦੀ ਹਾਂ ਕਿ ਜਿਹੜੀ ਇਹ ਜ਼ਿੰਮੇਵਾਰੀ ਮਿਲੀ ਹੈ, ਜਿਸ ਤਰ੍ਹਾਂ ਮੈਂ ਅੱਗੇ ਰਾਤ ਦਿਨ ਮਿਹਨਤ ਕਰਕੇ ਤੇ ਪਾਰਟੀ ਲਈ ਕੰਮ ਕਰਦੀ ਸੀ, ਇਸੇ ਤਰ੍ਹਾਂ ਹੀ ਇਸੇ ਲਗਨ ਨਾਲ ਹੀ ਮਿਹਨਤ ਕਰਕੇ ਇਮਾਨਦਾਰੀ ਨਾਲ ਪਾਰਟੀ ਦੀ ਝੋਲੀ 'ਚ ਇਹ ਸੀਟ ਜਿਤਾ ਕੇ ਪਾਵਾਂਗੀ।
ਭੈਣ ਜੀ, ਲੋਕ ਸਭਾ ਇਲੈਕਸ਼ਨ ਆ ਰਹੀ ਆ, ਤੁਹਾਨੂੰ ਪੂਰੇ ਵਿਧਾਨ ਸਭਾ ਹਲਕੇ ਦੀ ਜ਼ਿੰਮੇਵਾਰੀ ਆ, ਤੇ ਕੀ ਲੱਗਦਾ ਵੀ ਕੀ ਕਿੱਦਾਂ ਰਿਸਪਾਂਸ ਮਿਲ ਰਿਹਾ ਲੋਕਾਂ ਨੂੰ?
ਬਹੁਤ ਵਧੀਆ ਰਿਸਪੌਂਸ ਹੈ ਜੀ। ਕੰਮ ਕੀਤੇ ਨੇ ਸਰਕਾਰ ਨੇ, ਕੰਮ ਦਾ ਮੁ- ਲੋਕ ਮੁੱਲ ਪਾਉਣਗੇ, ਜ਼ਰੂਰ ਪਾਉਣਗੇ।
ਤੁਹਾਨੂੰ ਕੀ ਕਹਿਣਾ ਚਾਹੁੰਦੇ, ਸੰਦੇਸ਼ ਦੇਣਾ ਚਾਹੁੰਦੇ?
ਭੈਣਾਂ ਨੂੰ ਮੈਂ ਇਹ ਸੰਦੇਸ਼ ਦਿੰਦੀ ਹਾਂ ਕਿ ਸਾਨੂੰ ਘਰਾਂ ਵਿੱਚ ਨਹੀਂ ਰਹਿਣਾ ਚਾਹੀਦਾ, ਬਾਹਰ ਨਿਕਲੋ। ਇੱਕ ਤੇ ਦੁਨੀਆਦਾਰੀ ਦਾ ਪਤਾ ਲੱਗਦਾ, ਜੇ ਸਿਆਸਤ ਵਿੱਚ ਆਓ ਤੇ ਬੜਾ ਮਾਨ ਸਨਮਾਨ ਮਿਲਦਾ ਹੈ।
ਜਿਸ ਤਰ੍ਹਾਂ ਹੁਣ ਵੇਖਿਆ ਹੀ ਹੈ ਕਿ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਮੇਰਾ ਪੂਰਾ ਪਿੰਡ ਇਕੱਠਾ ਹੋ ਕੇ ਮੇਰਾ ਸਹਿਯੋਗ ਕਰਦਾ। ਇੱਕ ਲੇਡੀ ਹੋਣ ਦੇ ਨਾਤੇ ਮੈਂ ਆਪਣੀਆਂ ਭੈਣਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਕਿਸੇ ਵੀ ਪਾਰਟੀ ਨਾਲ ਜੁੜੋ, ਵੱਧ ਚੜ੍ਹ ਕੇ ਕੰਮ ਕਰੋ। ਬਾਹਰ ਨਿਕਲਾਂਗੇ, ਸਾਡੀ ਜਾਣ ਪਛਾਣ ਹੋਏਗੀ, ਅਸੀਂ ਬਾਹਰ ਅੰਦਰ ਦੀਆਂ ਗੱਲਾਂ ਸੁਣਾਂਗੇ ਤੇ ਸਾਡੀ ਨੌਲੇਜ ਵਧੇਗੀ। ਇਹ ਕਰਕੇ ਮੈਂ ਤੇ ਆਪਣੀਆਂ ਭੈਣਾਂ ਨੂੰ ਇਹ ਆਖਾਂਗੀ ਕਿ ਆਪਣੇ ਘਰਾਂ ਦੇ ਕੰਮਾਂ ਦੇ ਨਾਲ ਨਾਲ ਜਿੱਦਾਂ ਅਸੀਂ ਬੱਚੇ ਸਾਂਭ ਸਕਦੇ, ਘਰ ਸਾਂਭ ਸਕਦੇ ਹਾਂ, ਤੇ ਅਸੀਂ ਪਾਰਟੀਆਂ ਦੇ ਕੰਮ ਵੀ ਕਰ ਸਕਦੇ ਹਾਂ। ਜ਼ਰੂਰ ਪਾਰਟੀ ਦੇ ਨਾਲ ਤੁਰੋ, ਕੰਮ ਕਰੋ ਤੇ ਪਾਰਟੀ ਦੇ ਵਿੱਚ ਵਾਧਾ ਕਰਕੇ ਸਹਿਯੋਗ ਕਰੋ।
ਮੈਡਮ, ਬਹੁਤ ਘੱਟ ਵੇਖਣ ਨੂੰ ਮਿਲਦਾ ਕਿ ਜਿੱਦਾਂ ਪਬਲਿਕਲੀ ਤੁਸੀਂ ਆਪਣੇ ਵਿਕਾਸ ਕੰਮ ਆਮ ਜਨਤਾ 'ਚ ਗਿਣਾਏ ਆ ਤੇ ਆਮ ਇੱਦਾਂ ਦੇਖਣ ਨੂੰ ਨਹੀਂ ਮਿਲਦਾ, ਤੇ ਇਹਦਾ ਕੋਈ ਕ੍ਰੈਡਿਟ ਮਿਲੇਗਾ ਜੀ?
ਜੀ। ਜ਼ਰੂਰ ਮਿਲੇਗਾ ਭਾਜੀ। ਮੇਰਾ ਪਿੰਡ ਮੇਰੇ ਨਾਲ ਹੈ। ਜੇ ਮੈਂ ਕੰਮ ਕਰਨੀ ਹੈ, ਸੱਚੇ ਦਿਲੋਂ ਕਰਨੀ ਹੈ। ਜਿੰਨਾ ਪੈਸਾ ਹੁੰਦਾ ਮੈਂ ਪਿੰਡ ਦੇ ਲਈ ਲਾਉਣੀ ਆ। ਇਸ ਕਰਕੇ ਇਸ ਚੀਜ਼ ਦਾ ਕ੍ਰੈਡਿਟ ਜਿਹੜਾ ਕਿ ਹਰ ਵਾਰੀ ਮੈਂ ਬੂਥ ਜਿਤਾ ਕੇ ਤੇ ਆਪਣੀ ਪਾਰਟੀ ਦੀ ਝੋਲੀ ਚ ਪਾਉਂਦੀ ਹਾਂ।
ਪੰਜਾਬ ਸਰਕਾਰ ਦੇ ਦੋ ਸਾਲ ਦੇ ਕਾਰਜਕਾਲ ਨੂੰ ਕਿੱਦਾਂ ਮਿਲਦੇ?
ਕਾਰਜਕਾਲ ਪੰਜਾਬ ਸਰਕਾਰ ਦਾ ਬਹੁਤ ਵਧੀਆ ਸੀ ਕਿ ਜਿਹੜੀਆਂ ਸਰਕਾਰਾਂ ਪਹਿਲਾਂ ਆਉਂਦੀਆਂ ਸੀ, ਉਹ ਤੁਸੀਂ ਵੇਖਦੇ ਰਹੇ ਕਿ ਪੰਜ ਸਾਲ ਲਾ ਦੇ ਲੱਪਿਆਂ 'ਚ ਹੀ ਰੱਖਦੇ ਸੀ। ਜਦੋਂ ਦੇ ਦੋ ਸਾਲ ਦਾ ਸਰਕਾਰ ਦਾ ਕੰਮ ਕਾਰਜ ਕਿ ਬੱਚਿਆਂ ਨੂੰ ਨੌਕਰੀਆਂ, ਖੁਦ ਮੇਰੇ ਪਿੰਡ ਵਿੱਚ ਹੀ ਬੱਚੇ ਜਿਹੜੇ ਸਿਲੈਕਟ ਹੋ ਰਹੇ ਆ, ਇੱਕ ਇੱਕ ਨੌਕਰੀ ਛੱਡ ਕੇ ਦੋ ਦੋ ਲਾ ਰਹੇ ਆ। ਮੇਰਾ ਬੱਚਾ ਐਮਬੀਬੀਐਸ ਡਾਕਟਰ ਸੀ, ਜਿਨ੍ਹਾਂ ਨੇ ਇੱਕ ਜੋਬ ਪਹਿਲੇ ਮਹੀਨੇ ਵਿੱਚ ਹੀ ਡਿਊਟੀ ਜੁਆਇਨ ਕੀਤੀ ਔਰ ਦੂਜੇ ਮਹੀਨੇ ਉਹਨੂੰ ਉਹ ਛੱਡ ਕੇ ਤੇ ਇੱਕ ਹੋਰ ਜੋਬ ਮਿਲ ਗਈ ਮੁਹੱਲਾ ਕਲੀਨਿਕ ਵਿੱਚ ਮੈਡੀਕਲ ਅਫਸਰ ਬਤੌਰ ਇਸ ਵੇਲੇ ਤਾਇਨਾਤ ਹੈ ਕਲੇਰਕਾ ਵਿੱਚ ਹੀ। ਇੱਕ ਮੇਰੇ ਪਿੰਡ ਦੀ ਬੇਟੀ ਹੈ ਜਿਹੜੀ ਪਹਿਲਾਂ ਵੀ ਜੋਬ ਕਰ ਰਹੀ ਸੀ ਮੁਹੱਲਾ ਕਲੀਨਿਕ ਵਿੱਚ, ਉਦੋਂ ਉਹਨੂੰ ਛੱਡ ਕੇ ਹੁਣ ਦੂਜੇ ਪਾਸੇ ਉਹਨੂੰ ਫਿਰ ਮਿਲ ਗਈ ਹੈ। ਇਹ ਇਹੋ ਹੀ ਜਿਹੜੀਆਂ ਪ੍ਰਾਪਤੀਆਂ ਨੇ ਪੰਜਾਬ ਸਰਕਾਰ ਦੀਆਂ, ਇਹੋ ਹੀ ਉਹਨਾਂ ਨੂੰ ਬੁਲੰਦੀਆਂ ਤੇ ਖੜੇਗੀ।